ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀਆਂ ਕਲਾਂ 'ਚ ਹੋਵੋਗੇ। ਅੱਜ ਦੀ ਵੀਡੀਓ ਦਾ ਜਿਹੜਾ ਵੀ ਸੂਟ ਪਸੰਦ ਆਇਆ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number 9814506336 ਤੇ ਆਰਡਰ ਕਰ ਦਿਓ। ਨੰਬਰ ਆਪਾਂ ਦੁਬਾਰਾ ਰਿਪੀਟ ਕਰ ਦਿੰਨੇ ਆ, 9814506336। ਆਲ ਇੰਡੀਆ ਆਪਣੀ ਸ਼ਿਪਿੰਗ ਬਿਲਕੁਲ ਫ੍ਰੀ ਰਹਿੰਦੀ ਹੈ। ਬਾਹਰਲੀਆਂ ਭੈਣਾਂ ਲਈ ਰੇਟ ਇਹੀ ਰਹਿਣਗੇ, ਸ਼ਿਪਿੰਗ ਚਾਰजेस ਉਹਨਾਂ ਨੂੰ ਪੇ ਕਰਨੇ ਪੈਣਗੇ। ਚਲੋ ਜੀ, ਆਪਾਂ ਫਿਰ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਤੇ ਕਲੋਜ਼ ਤੋਂ ਤੁਹਾਨੂੰ ਸੂਟਾਂ ਦੀ ਡਿਟੇਲਿੰਗ ਚੈੱਕ ਕਰਾ ਦਿੰਦੇ ਹਾਂ। ਹਾਂਜੀ, ਇਹ ਸੂਟ ਰਹੂਗਾ ਜੀ ਮਸਲੀਨ ਤੇ, ਕਿਉਂਕਿ ਸਰਦੀਆਂ ਤਾਂ ਬਹੁਤ ਘੱਟ ਟਾਈਮ ਦੇ ਲਈ ਰਹਿੰਦੀਆਂ ਨੇ। ਇਹ ਜਿਹੜੇ ਸੂਟ ਨੇ ਇਹ ਆਪਣੇ ਜ਼ਿਆਦਾ ਟਾਈਮ ਇਹੀ ਕੰਮ ਆਉਂਦੇ ਆ। ਇਹਦੀ ਨੈਕ ਤੇ ਤੁਹਾਨੂੰ ਇਸ ਤਰ੍ਹਾਂ ਦਾ ਵਰਕ ਮਿਲੂਗਾ। ਕਲਰ ਇਹ ਬਲੈਕ ਕਲਰ ਦੇ ਵਿੱਚ ਹੈ, ਨੈਕ ਤੇ ਵਰਕ ਹੋਇਆ ਹੋਇਆ ਸਾਰਾ ਔਰ ਵਿੱਚ ਇਹ ਸਾਰੇ ਪ੍ਰਿੰਟ ਰਹੂਗਾ ਔਰ ਇਹ ਬਾਰਡਰ ਤੇ ਪ੍ਰਿੰਟ ਮਿਲੂਗਾ ਤੁਹਾਨੂੰ। ਬੈਕ ਸਾਈਡ ਵੀ ਇਸ ਦੀ ਸੇਮ ਹੀ ਰਹੂਗੀ, ਬਟ ਬੈਕ ਸਾਈਡ ਤੇ ਵਰਕ ਨਹੀਂ ਹੈਗਾ। ਇਸ ਤਰ੍ਹਾਂ ਦਾ ਤੁਹਾਨੂੰ ਬਾਰਡਰ ਮਿਲ ਜੂਗਾ ਤੇ ਇਸ ਤਰ੍ਹਾਂ ਦੀ ਸਾਰੇ ਇਹ ਜਿਹੜਾ ਹੈ ਪ੍ਰਿੰਟ ਰਹੇਗਾ ਸੂਟ ਦੇ ਵਿੱਚ। ਛੋਟੇ ਛੋਟੇ ਜਿਹੇ ਡਾਟਸ ਵੀ ਹੈਗੇ ਨੇ। ਇਹ ਹੋ ਗਈ ਸ਼ਰਟ, ਬਹੁਤ ਹੀ ਸੋਹਣਾ ਜਿਹਾ ਕਲਰ ਹੈ। ਇਹ ਡਾਟਸ ਵਾਲੀ ਆ ਜਾਏਗੀ ਜੀ ਬਾਟਮ, ਇਹ ਰਹੂਗੀ ਬਾਟਮ ਡਾਟਸ ਵਾਲੀ, ਕੱਟ ਪੂਰੀ ਰਹੂਗੀ ਔਰ ਮਸਲੀਨ ਦਾ ਹੀ ਦੁਪੱਟਾ ਰਹੂਗਾ, ਪੂਰਾ ਖੁੱਲਾ ਡੁੱਲਾ। ਔਰ ਤੁਸੀਂ ਕਿਸੇ ਵੀ ਮੌਸਮ ਦੇ ਵਿੱਚ ਇਸ ਨੂੰ ਹੁਣ ਵੀ ਤੁਸੀਂ ਲੈ ਸਕਦੇ ਹੋ ਔਰ ਗਰਮੀਆਂ ਦੇ ਵਿੱਚ ਵੀ ਲੈ ਸਕਦੇ। ਇਸ ਤਰ੍ਹਾਂ ਦਾ ਇਹ ਦੁਪੱਟਾ ਰਹੇਗਾ ਸਾਰਾ ਹੀ ਵਿਚਕਾਰ, ਜਿਵੇਂ ਆਪਣੇ ਸ਼ਰਟ ਤੇ ਆ ਜਾਂਦਾ, ਬਾਟਮ ਤੇ ਆ ਜਾਂਦਾ, ਤੇ ਜਿਵੇਂ ਆਪਣੇ ਪੱਲਿਆਂ ਤੇ ਹੈਗਾ। ਸੋ ਬਹੁਤ ਹੀ ਸੋਹਣਾ ਜਿਹਾ ਇਹ ਸੂਟ ਹੈ ਔਰ ਰੇਟ ਵੀ ਬਹੁਤ ਹੀ ਰੀਜ਼ਨੇਬਲ ਹੁੰਦੇ ਆ ਸਾਡੇ। ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ। ਹਾਂਜੀ, ਇਹ ਵਾਲਾ ਸੂਟ ਵੀ ਨੈਕ ਤੇ ਵਰਕ ਰਹੂਗਾ। ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ, ਇਹ ਨਹੀਂ ਹੈਗਾ ਵੀ ਇਹ ਬਜ਼ੁਰਗ ਹੀ ਪਾ ਸਕਦੇ ਨੇ। ਇਹ ਨੈਕ ਤੇ ਵਰਕ ਆ ਜਾਏਗਾ ਤੇ ਪ੍ਰਿੰਟ ਰਹੇਗਾ ਔਰ ਇਹ ਇਸ ਦੇ ਘੇਰੇ ਤੇ ਪ੍ਰਿੰਟ ਆ ਜਾਊਗਾ। ਕਲਰ ਬਹੁਤ ਜ਼ਿਆਦਾ ਸੋਹਣਾ, ਬੈਕ ਤੇ ਵੀ ਸੇਮ ਹੀ ਰਹੂਗਾ। ਘੇਰੇ ਤੇ ਤੁਹਾਨੂੰ ਇਸ ਤਰ੍ਹਾਂ ਦਾ ਪ੍ਰਿੰਟ ਮਿਲੂਗਾ ਤੇ ਇਸੇ ਤਰ੍ਹਾਂ ਜੋ ਫਰੰਟ ਦੇ ਵਿੱਚ ਹੈ ਸੇਮ ਇਹ ਬੈਕ ਤੇ ਮਿਲੂਗਾ। ਵਰਕ ਬਹੁਤ ਹੀ ਜ਼ਿਆਦਾ ਸੋਹਣਾ, ਆਪਾਂ ਦੁਬਾਰਾ ਦਿਖਾ ਦਿੰਨੇ ਆ। ਪੂਰਾ ਗੁੰਦਮਾ ਹੈ ਜਿਹੜਾ ਇਹ ਨੈਕ ਤੇ ਵਰਕ ਹੋਇਆ ਹੋਇਆ।
ਇਹ ਵੀ ਮਸਲੀਨ ਦੇ ਵਿੱਚ ਰਹੂਗਾ। ਇਹ ਆ ਜੂਗੀ ਇਸ ਦੀ ਬਾਟਮ ਸੈਲਫ ਪ੍ਰਿੰਟ ਦੇ ਵਿੱਚ, ਗ੍ਰੇ ਕਲਰ ਦੇ ਵਿੱਚ ਹੈ। ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਇਹ ਵੀ ਕਲਰ ਆ ਜਾਂਦਾ ਹੈ ਤੇ ਨਾਲ ਹੀ ਇਸ ਦੇ ਪੂਰਾ ਖੁੱਲਾ ਡੁੱਲਾ ਦੁਪੱਟਾ ਆ ਜਾਏਗਾ ਮਸਲੀਨ ਦੇ ਵਿੱਚ। ਮਸਲੀਨ ਕਾਟਨ, ਮਤਲਬ ਕਿ ਮਸਲੀਨ ਇੱਕ ਸਿਲਕ ਹੁੰਦੀ ਹੈ, ਇੱਕ ਮਸਲੀਨ ਕਾਟਨ ਹੁੰਦੀ ਹੈ। ਲਓ ਜੀ, ਇਹ ਸੇਮ ਉਹੀ ਜੋ ਡਿਜ਼ਾਈਨ ਸ਼ਰਟ ਤੇ ਹੈ, ਸੇਮ ਉਸੇ ਤਰ੍ਹਾਂ ਦਾ ਇਹ ਦੁਪੱਟਾ ਆ ਜਾਂਦਾ ਹੈ। ਫੈਬਰਿਕ ਬਹੁਤ ਹੀ ਕੂਲ ਕੂਲ ਜਿਹੀ ਹੈ, ਵਧੀਆ ਫੈਬਰਿਕ ਹੈ। ਹੁਣ ਵੀ ਪਾ ਸਕਦੇ ਹੋ ਤੁਸੀਂ ਔਰ ਪੂਰੀ ਗਰਮੀ ਦੇ ਵਿੱਚ ਵੀ ਇਹ ਕੰਮ। ਇਹ ਅਗਲਾ ਸੂਟ ਵੀ ਮਸਲੀਨ ਦੇ ਵਿੱਚ ਰਹੂਗਾ। ਇਹ ਰਹੂਗਾ ਆਲ ਓਵਰ 5 ਮੀਟਰ। ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ, ਬੇਹੱਦ ਸੋਹਣਾ ਜਿਹਾ ਪ੍ਰਿੰਟ ਹੈ ਔਰ ਬੇਹੱਦ ਸੋਹਣੇ ਜਿਹੜੇ ਇਹਦੇ ਵਿੱਚ ਕਲਰ ਨੇ। ਤੇ ਇਹ ਰਹੂਗਾ ਇਸ ਦੇ ਨਾਲ ਦੁਪੱਟਾ। ਦੁਪੱਟੇ ਤੇ ਵੀ ਪੂਰਾ ਪ੍ਰਿੰਟ ਆਉਂਦਾ ਹੈ ਔਰ ਮਸਲੀਨ ਕਾਟਨ ਦੇ ਵਿੱਚ ਇਹ ਦੁਪੱਟਾ ਰਹੂਗਾ, ਪੂਰਾ ਖੁੱਲਾ ਡੁੱਲਾ। ਔਰ ਕੱਟ ਹੈ ਜਿਹੜੀ ਉਸ ਸਾਰੇ ਸੂਟ ਨੇ ਜਿਹੜੇ ਆਪਾਂ ਦਿਖਾਉਂਦੇ ਆ, ਪੂਰੇ ਤਸੱਲੀ ਬਖਸ਼ ਹੁੰਦੇ ਆ। ਇਹ ਇਹਨਾਂ ਦੇ ਦੁਪੱਟੇ ਦੇ ਸਾਈਡਾਂ ਤੇ ਰਹੂਗਾ ਔਰ ਵਿਚਕਾਰ ਇਸ ਤਰ੍ਹਾਂ ਦਾ ਸੈਲਫ ਪ੍ਰਿੰਟ ਦੇ ਵਿੱਚ ਆ ਜਾਊਗਾ। ਬਹੁਤ ਹੀ ਸੋਹਣਾ ਜਿਹਾ ਦੁਪੱਟਾ ਹੈ। ਇਹਨੂੰ ਤੁਸੀਂ ਜਿਵੇਂ ਮਰਜ਼ੀ ਲੈਸਾਂ ਲਾ ਕੇ ਜਾਂ ਪਾਈਪਿੰਗ ਲਗਾ ਕੇ ਕਿਸੇ ਵੀ ਤਰ੍ਹਾਂ ਤੁਸੀਂ ਇਸ ਨੂੰ ਤਿਆਰ ਕਰ ਸਕਦੇ ਹੋ। ਆਲ ਓਵਰ ਸੂਟ ਹੈ ਇਹ। ਹਾਂਜੀ, ਆਹ ਵਾਲਾ ਸੂਟ ਰਹੂਗਾ ਤਮੰਨਾ ਬ੍ਰਾਂਡ ਦਾ। ਤੁਹਾਨੂੰ ਪਤਾ ਹੀ ਹੈ ਵੀ ਬ੍ਰਾਂਡ। ਇਹ ਆਪਾਂ ਖੋਲ ਕੇ ਦਿਖਾਉਂਦੇ ਆ ਤੁਹਾਨੂੰ। ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਇਹ ਔਰ ਇਹਦੇ ਵਿੱਚ ਕਲਰ ਹੈ ਜਿਹੜਾ ਉਹ ਵੀ ਬਹੁਤ ਸੋਹਣਾ। ਇਸ ਤਰ੍ਹਾਂ ਦੀ ਤਾਂ ਇਹ ਰਹੂਗੀ ਸ਼ਰਟ। ਪ੍ਰਿੰਟ ਦਿਖਾ ਦਿੰਨੇ ਆਪਾਂ ਕਲੋਜ਼ ਤੋਂ ਤੁਹਾਨੂੰ। ਬਿਲਕੁਲ ਡਿਫਰੈਂਟ ਜਿਹੀ ਟਾਈਪ ਦਾ ਔਰ ਇਹ ਘੇਰੇ ਤੇ ਇਸ ਦੇ ਆਰੀ ਵਰਕ ਹੋਇਆ ਹੋਇਆ, ਸਾਰੇ ਘੇਰੇ ਤੇ ਆਰੀ ਵਰਕ ਆ ਜਾਊਗਾ। ਤਮੰਨਾ ਬ੍ਰਾਂਡ ਦਾ ਮਸਲੀਨ ਕਾਟਨ ਦੇ ਵਿੱਚ ਔਰ ਇਹ ਰਹੂਗੀ ਇਸ ਦੀ ਬਾਟਮ। ਇਹ ਬਾਟਮ ਆ ਜਾਂਦੀ ਹੈ ਔਰ ਮਸਲੀਨ ਕਾਟਨ ਦੇ ਵਿੱਚ ਹੀ ਦੁਪੱਟਾ ਰਹੂਗਾ। ਦੁਪੱਟਾ ਬੇਹੱਦ ਸੋਹਣਾ।
ਕੂਲ ਕੂਲ, ਔਰ ਇਹਦੀ ਡਿਜ਼ਾਈਨਿੰਗ ਮੈਨੂੰ ਬਹੁਤ ਜ਼ਿਆਦਾ ਸੋਹਣੀ ਲੱਗੀ ਹੈ। ਸੈਂਟਰ ਦੇ ਵਿੱਚ ਤਾਂ ਇਹ ਇਸ ਤਰ੍ਹਾਂ ਦਾ ਆ ਜਾਂਦਾ, ਮਤਲਬ ਕਿ ਲਾਈਨਿੰਗ ਇੰਨੀ ਕੁ ਜ਼ਿਆਦਾ ਸੋਹਣੀ ਲੱਗ ਰਹੀ ਹੈ ਇਹ, ਔਰ ਚਾਰੇ ਪਾਸੇ ਇਹ ਇਸ ਤਰ੍ਹਾਂ ਦਾ ਜਿਵੇਂ ਬਾਰਡਰ ਹੁੰਦਾ ਸ਼ਾਲਾਂ ਤੇ, ਉਹ ਇਸ ਤਰ੍ਹਾਂ ਦਾ ਡਿਜ਼ਾਈਨ ਆ ਜਾਂਦਾ ਤੇ ਵਿਚਕਾਰ ਇਹ ਸਾਰਾ ਇਸ ਤਰ੍ਹਾਂ ਦਾ ਰਹਿੰਦਾ। ਬਿਲਕੁਲ ਡਿਫਰੈਂਟ ਜਿਹੀ ਲੁੱਕ ਵਾਲਾ ਜਿਹੜਾ ਹੈ ਇਹ ਦੁਪੱਟਾ ਹੈ। ਇਹ ਵਾਲਾ ਸੂਟ ਰਹੂਗਾ ਜੀ ਬਰਬਰੀ ਕਾਟਨ ਦਾ, ਬੜਾ ਹੀ ਸੋਹਣਾ ਜਿਹਾ ਇਹ ਵੀ ਕਲਰ ਹੈ। ਕਲਰ ਆਪਣੇ ਸਾਰੇ ਬਹੁਤ ਜ਼ਿਆਦਾ ਸੋਹਣੇ ਹੁੰਦੇ ਨੇ, ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੁੰਦੀ ਹੈ। ਇਹ ਸੂਟ ਜਿਹੜੇ ਆਪਾਂ ਦਿਖਾ ਰਹੇ ਹਾਂ, ਇਹ ਸਾਰੇ ਆਪਾਂ 1450 1400 ਦੇ ਦਿੱਤੇ ਨੇ। ਤੁਹਾਨੂੰ ਸਟਿੱਕਰ ਵੀ ਦਿਖਾ ਦਿੰਨੇ ਆ। ਤੇ ਹੁਣ ਡਿਸਕਾਊਂਟ ਤੇ ਇਹ ਸਾਰੇ ਸੂਟ ਨੇ ਜਿਹੜੇ 1250 1200 ਦੇ ਵਿਦ ਸ਼ਿਪਿੰਗ ਦੇ ਵਿੱਚ ਆਪਾਂ ਦੇ ਰਹੇ ਹਾਂ। ਸੋ ਮੌਕੇ ਦਾ ਫਾਇਦਾ ਜ਼ਰੂਰ ਉਠਾਇਓ। ਇਹ ਆ ਜੂਗੀ ਜੀ ਸ਼ਰਟ। ਸ਼ਰਟ ਤੇ ਤੁਸੀਂ ਦੇਖ ਸਕਦੇ ਹੋ ਬੜਾ ਹੀ ਸੋਹਣਾ ਜਿਹਾ ਸੈਲਫ ਤੁਹਾਨੂੰ ਪ੍ਰਿੰਟ ਮਿਲੂਗਾ। ਇਹ ਦੇਖੋ, ਇਹ ਆ ਜਾਊਗਾ ਇਹਦਾ ਘੇਰੇ ਤੇ, ਔਰ ਵਿੱਚ ਥੋੜਾ ਥੋੜਾ ਜਿਹਾ ਸੀਕੁਐਂਸ ਵਰਕ ਵੀ ਹੈ। ਸ਼ਾਈਨਿੰਗ ਤੁਹਾਨੂੰ ਦਿਖ ਰਹੀ ਹੋਣੀ ਆ। ਕਲਰ ਬੇਹੱਦ ਸੋਹਣਾ, ਫਰੰਟ ਬੈਕ ਸੇਮ ਹੈ। ਫਰੰਟ ਤੇ ਸੀਕੁਐਂਸ ਵਰਕ ਹੈ ਕਿਤੇ ਕਿਤੇ, ਔਰ ਜਿਹੜਾ ਇਹ ਬੈਕ ਹੈ ਇਹ ਬਿਲਕੁਲ ਮਤਲਬ ਕਿ ਇਕੱਲਾ ਪ੍ਰਿੰਟ ਰਹੇਗਾ। ਇਹ ਤਾਂ ਆ ਗਈ ਜੀ ਸ਼ਰਟ। ਕੱਪੜਾ ਦੇਖੋ ਤੁਸੀਂ, ਪੂਰਾ ਖੁੱਲਾ ਡੁੱਲਾ। ਔਰ ਇਹ ਆ ਜਾਂਦੀ ਆ ਬਾਟਮ। ਇਹ ਬਾਟਮ ਹੈ ਜਿਹੜੀ, ਇਹ ਵੀ ਬਹੁਤ ਹੀ ਕਾਟਨ ਹੁੰਦੀ ਹੈ ਜਿਹੜੀ ਵਧੀਆ ਕਾਟਨ ਹੁੰਦੀ ਆ ਉਸ ਦੇ ਵਿੱਚ ਹੈ ਇਹ ਜੀ। ਜਿਹੜੇ ਮਹਿੰਗੇ ਮਹਿੰਗੇ ਸੂਟਾਂ ਦੇ ਨਾਲ ਜਿਸ ਤਰ੍ਹਾਂ ਦੀ ਆਪਾਂ ਕਾਟਨ ਦੇਖਦੇ ਹਾਂ, ਉਹ ਸਿੰਪਲ ਜਿਹੀ ਕਾਟਨ ਨਹੀਂ ਹੈਗੀ। ਇਹ ਬਾਟਮ ਆ ਜਾਏਗੀ ਤੇ ਇਹਦਾ ਪੂਰਾ ਇਸੇ ਤਰ੍ਹਾਂ ਦਾ ਬਰਬਰੀ ਕਾਟਨ ਦੇ ਵਿੱਚ ਇਹ ਆ ਜਾਂਦਾ ਇਸ ਦਾ ਦੁਪੱਟਾ। ਕਲਰ ਬਹੁਤ ਹੀ ਜ਼ਿਆਦਾ ਸੋਹਣਾ ਜਿਹਾ, ਪੂਰਾ ਤੁਹਾਨੂੰ ਦੁਪੱਟੇ ਦੇ ਵਿੱਚ ਪ੍ਰਿੰਟ ਮਿਲੂਗਾ। ਔਰ ਜੇ ਤੁਸੀਂ ਫੀਲ ਕਰ ਸਕੋ, ਇਹ ਦੇਖੋ ਵਿੱਚ ਚੈੱਕ ਤੁਹਾਨੂੰ ਦਿਖਾਈ ਦੇ ਰਿਹਾ। ਇਹੀ ਚੈੱਕ ਹੈ ਜਿਹੜਾ ਸ਼ਰਟ ਤੇ ਵੀ ਹੈ ਔਰ ਇਹ ਦੁਪੱਟੇ ਤੇ ਵੀ ਆ ਜਾਂਦਾ ਹੈ। ਸੋ ਤੁਸੀਂ ਮੌਕੇ ਦਾ ਫਾਇਦਾ ਜ਼ਰੂਰ ਉਠਾਓ ਜੀ। ਇਹ ਸੂਟ ਰਹੂਗਾ ਜੀ ਕਢਾਈ ਵਾਲਾ, ਪਿਓਰ ਕਾਟਨ ਤੇ ਸੈਲਫ ਪ੍ਰਿੰਟ ਦੇ ਵਿੱਚ, ਵਿਦਆਊਟ ਦੁਪੱਟਾ ਰਹਿਣਗੇ। ਜਿਵੇਂ ਆਪਾਂ ਤੁਹਾਨੂੰ ਦੱਸ ਹੀ ਰਹੇ ਹਾਂ ਵੀ ਹੁਣ ਆਪਾਂ ਇਹ ਡਿਸਕਾਊਂਟ ਤੇ ਲਾਏ ਹੋਏ ਨੇ, ਤਾਂ ਮੌਕੇ ਦਾ ਫਾਇਦਾ ਜ਼ਰੂਰ ਉਠਾਓ। ਇਹ ਵਿਦਆਊਟ ਦੁਪੱਟੇ ਜਿੰਨੇ ਵੀ ਆਪਾਂ ਅੱਜ ਦਿਖਾਵਾਂਗੇ, ਇਹ 1150 1100 ਦੇ ਰਹਿਣਗੇ। ਤੁਸੀਂ ਵਰਕ ਦੇਖੋ, ਇਹ ਨੈਕ ਤੇ ਵਰਕ ਆ ਜਾਊਗਾ, ਸਿੰਗਲ ਟਾਂਕੇ ਦਾ ਵਰਕ ਹੋਇਆ ਹੋਇਆ ਔਰ ਇਹ ਸੈਲਫ ਦੇ ਵਿੱਚ ਬਹੁਤ ਹੀ ਸੋਹਣੇ ਜਿਹੇ ਕਲਰ ਦੇ ਵਿੱਚ ਇਹ ਜਿਹੜਾ ਹੈ ਸੂਟ ਹੈ। ਔਰ ਇਹ ਆ ਜਾਂਦਾ ਇਸ ਦੇ ਘੇਰੇ ਤੇ, ਤਿੰਨ ਬੂਟੇ ਪੂਰੇ ਵੱਡੇ ਨੇ ਜਿਹੜੇ ਇਹ ਘੇਰੇ ਤੇ ਰਹਿਣਗੇ ਤੇ ਇਸ ਤਰ੍ਹਾਂ ਦਾ ਘੇਰੇ ਤੇ ਤੁਹਾਨੂੰ ਵਰਕ ਮਿਲੇਗਾ। ਆਲ ਓਵਰ 5 ਮੀਟਰ ਕੱਟ ਰਹੂਗਾ। ਅੱਗੇ ਜੀ ਇਸ ਦੇ ਬਾਜੂ ਤੇ ਨਹੀਂ ਹੈਗਾ ਜੀ ਵਰਕ। ਇਹ ਜਿਹੜੇ ਬੂਟੇ ਨੇ ਇਹ ਫਰੰਟ ਫਰੰਟ ਤੇ ਹੀ ਨੇ ਔਰ ਪੂਰਾ ਹੈਵੀ ਆ ਜਿਹੜਾ ਇਹ ਨੈਕ ਆ ਜਾਂਦਾ। ਰੇਟ ਆਪਾਂ ਤੁਹਾਨੂੰ ਫੇਰ ਦੁਬਾਰਾ ਰਿਪੀਟ ਕਰ ਦਿੰਨੇ ਆ, ਸਿਰਫ 1150 ਰੁਪਇਆ ਜੀ। ਆਲ ਓਵਰ ਸੂਟ ਰਹੂਗਾ। ਇਹਦੀ ਲੁੱਕ ਆਪਾਂ ਦਿਖਾ ਦਿੰਨੇ ਆ, ਬਹੁਤ ਹੀ ਸੋਹਣਾ ਜਿਹਾ ਇਸ ਤਰ੍ਹਾਂ ਦਾ ਇਹ ਸੂਟ ਰਹੂਗਾ ਸਿੰਗਲ ਟਾਂਕੇ 'ਚ। ਇਹ ਡਾਰਕ ਬਲੂ ਕਲਰ, ਇਹ ਹੈਗਾ ਸਕਾਈ ਬਲੂ ਕਲਰ ਔਰ ਇਹ ਜਿਹੜੀ ਕਢਾਈ ਹੋਈ ਹੋਈ ਹੈ ਇਹ ਡਾਰਕ ਬਲੂ ਕਲਰ 'ਚ ਹੈ, ਸਿੰਗਲ ਟਾਂਕੇ 'ਚ ਰਹੂ, ਮਸ਼ੀਨੀ ਕਢਾਈ। ਇਹ ਸੂਟ ਵੀ ਪਿਓਰ ਕਾਟਨ ਦੇ ਵਿੱਚ ਰਹੂਗਾ ਜੀ। ਤੁਸੀਂ ਪਹਿਲਾਂ ਤੁਹਾਨੂੰ ਦਿਖਾਈ ਦਿੰਨੇ ਆ। ਇਹ ਜਿਹੜਾ ਪੂਰਾ ਵੱਡਾ ਬੂਟਾ ਇਹ ਆ ਜਾਏਗਾ ਫਰੰਟ ਤੇ, ਇਹਦੇ ਘੇਰੇ ਤੇ ਜਿਸ ਤਰ੍ਹਾਂ ਆਪਾਂ ਕਹਿ ਦਿੰਨੇ ਆ ਫਰੰਟ ਤੇ ਰਹੂਗਾ। ਔਰ ਇਹ ਆ ਜਾਊਗਾ ਇਸ ਤੇ ਪੈਚ ਵਰਕ, ਬਹੁਤ ਹੀ ਸੋਹਣਾ ਜਿਹਾ ਵਿਦਆਊਟ ਦੁਪੱਟਾ ਰਹੂ, ਸੈਲਫ ਪ੍ਰਿੰਟ ਦੇ ਵਿੱਚ ਸਾਰੇ 'ਚ ਬੁੱਟੀ ਬਣੀ ਹੋਈ ਹੈ। ਪਿਓਰ ਕਾਟਨ, ਜਿਹਨੂੰ ਆਪਾਂ ਪਿਓਰ ਕਾਟਨ ਕਹਿੰਦੇ ਆ, ਤਾਂ ਪਿਓਰ ਕਾਟਨ ਹੀ ਤੁਹਾਨੂੰ ਮਿਲੂਗਾ। ਆਹ ਦੇਖੋ, ਇਹ ਇਸ ਤਰ੍ਹਾਂ ਦਾ ਰਹੇਗਾ ਇਹ ਸਾਰਾ ਫਰੰਟ। ਫਰੰਟ ਦੇ ਵਿੱਚ ਸੈਂਟਰ ਪੈਨਲ ਵੀ ਬਣੇ ਹੋਏ ਨੇ ਔਰ ਇਹ ਛੋਟੀ ਛੋਟੀ ਜਿਹੀ ਇਹਦੇ ਵਿੱਚ ਬੁੱਟੀ ਵੀ ਬਣੀ ਹੋਈ ਹੈ, ਸਾਰੇ ਫਰੰਟ ਤੇ ਰਹੂਗੀ। ਤੇ ਇਹ ਪੂਰਾ ਵੱਡਾ ਬੂਟਾ ਜਿਹੜਾ ਇਹ ਰਹੂਗਾ ਇਸ ਦੇ ਘੇਰੇ ਤੇ, ਤੇ ਇਹ ਰਹੂਗਾ ਇਸ ਦਾ ਪੈਚ ਵਰਕ। ਵਰਕ ਦੀ ਸਫਾਈ ਤੁਹਾਨੂੰ ਦਿਖਾ ਦਿੰਨੇ ਆ। ਇਹ 'ਚ ਜਿਹੜਾ ਬੂਟਾ ਬਣਿਆ ਹੋਇਆ ਉਹਦੇ ਵਿੱਚ ਵੀ ਆਪਾਂ ਨੇ ਪੈਚ ਵਰਕ ਕਰਵਾਇਆ ਹੋਇਆ। ਵਰਕ ਦੀ ਸਫਾਈ ਦੇਖ ਸਕਦੇ ਹੋ। ਲਾਈਟ ਪਿੰਕ ਕਲਰ, ਜਿਹਨੂੰ ਆਪਾਂ ਬੇਬੀ ਪਿੰਕ ਕਹਿੰਦੇ ਆ, ਉਸ ਕਲਰ ਦੇ ਵਿੱਚ ਇਹ ਸੂਟ ਰਹੂਗਾ। ਆਪਾਂ ਰੇਟ ਵੀ ਦਿਖਾ ਦਿੰਨੇ ਆ ਤੁਹਾਨੂੰ। ਇਹ ਇਸ ਰੇਂਜ ਦੇ ਵਿੱਚ ਆਪਾਂ ਨੇ ਇਹ ਸੂਟ ਸੇਲ ਕੀਤੇ ਨੇ, ਬਟ ਹੁਣ ਇਹ ਬਹੁਤ ਹੀ ਰੀਜ਼ਨੇਬਲ ਰੇਟ ਤੇ ਤੁਹਾਨੂੰ ਦੇ ਰਹੇ ਹਾਂ ਡਿਸਕਾਊਂਟ ਦੇ ਵਿੱਚ। ਸੋ ਤੁਸੀਂ ਇਸ ਡਿਸਕਾਊਂਟ ਦਾ ਫਾਇਦਾ ਜ਼ਰੂਰ ਉਠਾਇਓ।
ਇਹ ਡਿਜ਼ਾਈਨ ਅਲੱਗ ਰਹੂਗਾ, ਬਟ ਉਵੇਂ ਸੈਲਫ ਪ੍ਰਿੰਟ ਤੇ ਇਹ ਪਿਸਤਾ ਕਲਰ 'ਚ ਸੂਟ ਆ ਜਾਂਦਾ ਹੈ, ਪਿਓਰ ਕਾਟਨ ਦਾ। ਉਹ ਜਿਹੜਾ ਆਪਾਂ ਪਿੰਕ, ਬੇਬੀ ਪਿੰਕ ਦਿਖਾਇਆ, ਉਹ 'ਚ ਉਹ ਬੁੱਟੇ ਦਾ ਡਿਜ਼ਾਈਨ ਹੋਰ ਸੀ, ਪੈਚ ਵਰਕ। ਇਸ 'ਚ ਇਸ ਤਰ੍ਹਾਂ ਦਾ ਬੂਟਾ ਰਹੂ, ਪੈਚ ਵਰਕ ਇਸ 'ਚ ਵੀ ਹੈ ਔਰ ਇਹ ਜਿਹੜਾ ਹੈ ਇਹ ਗੋਲਡਨ ਜ਼ਰੀ ਆ ਜਾਂਦੀ ਹੈ ਤੇ ਇਸੇ ਤਰ੍ਹਾਂ ਥੱਲੇ ਇਸ ਦੇ ਪੈਚ ਵਰਕ ਰਹੇਗਾ। ਰੇਟ ਆਪਾਂ ਫੇਰ ਤੁਹਾਨੂੰ ਦਿਖਾ ਦਿੰਨੇ ਹਾਂ, ਆਪਾਂ ਇਸ ਰੇਟ 'ਚ ਸੇਲ ਕੀਤੇ ਹੋਏ ਨੇ। ਆਲ ਓਵਰ 5 ਮੀਟਰ ਪਿਓਰ ਕਾਟਨ ਦੇ ਵਿੱਚ। ਇਹ ਆ ਜਾਂਦਾ ਪਿਸਤਾ ਕਲਰ ਦੇ ਵਿੱਚ। ਸਾਰੇ ਫਰੰਟ ਤੇ ਬੂਟੀ ਰਹੂ, ਸੈਂਟਰ ਪੈਨਲ ਜਾਂਦੇ ਆ। ਬਹੁਤ ਹੀ ਸੋਹਣਾ ਜਿਹਾ ਕਲਰ ਹੈ ਇਹ। ਦੇਖੋ, ਇਸ ਤਰ੍ਹਾਂ ਦੇ ਇਸ 'ਚ ਸੈਂਟਰ ਪੈਨਲ ਹੋ ਗਏ ਔਰ ਇਹ ਆ ਗਈ ਇਸ 'ਚ ਬੂਟੀ, ਛੋਟੀ ਛੋਟੀ ਬੂਟੀ ਹੈ ਇਹ। ਤੇ ਇਹ ਆਜੂ ਸਾਰਾ ਜਿਹੜਾ ਫਰੰਟ ਤੇ ਇਸ ਤਰ੍ਹਾਂ ਦਾ ਪੂਰਾ ਬੜਾ ਬੂਟਾ, ਪੈਚ ਵਰਕ ਪਲੱਸ ਇਹ ਜਿਹੜਾ ਹੈਗਾ ਗੋਲਡਨ ਤਿੱਲੇ ਦਾ ਵਰਕ ਹੈ, ਥ੍ਰੈਡ ਵਰਕ ਹੈ। ਇਹ ਆ ਜਾਊਗਾ ਇਸ ਦੇ ਘੇਰੇ ਤੇ ਪੈਚ ਵਰਕ ਔਰ ਇਹ ਵਰਕ। ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਇਹ ਸੂਟ ਹੈ। ਸੋ ਇਹ ਸਾਰੇ ਡਿਸਕਾਊਂਟ ਦੇ ਸੂਟ ਸੀਗੇ ਜਿਹੜੇ ਅੱਜ। ਸੋ ਅੱਜ ਦੇ ਸੂਟਾਂ ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number 9814506336 ਤੇ ਆਰਡਰ ਕਰ ਦਿਓ ਜੀ।